ਦਰਿਆ ਸਤਲੁਜ ਦੀ ਲਗਾਤਾਰ ਅਪਡੇਟ ਤੁਹਾਡੇ ਤੱਕ ਪਹੁੰਚਾਈ ਜਾ ਰਹੀ ਹੈ। ਸ਼ਾਮ ਦਾ ਟਾਈਮ ਹੈ ਤੇ ਇਸ ਵਕਤ ਦੀ ਵੱਡੀ ਅਪਡੇਟ ਹੈ ਕਿ ਦਰਿਆ ਸਤਲੁਜ ਤੋਂ ਅਜੇ ਰਾਹਤ ਨਹੀਂ ਮਿਲੀ ਹੈ, ਕਿਤੋਂ ਵੀ ਅਜੇ ਰਾਹਤ ਨਹੀਂ ਮਿਲੀ ਹੈ। ਦਰਿਆ ਸਤਲੁਜ ਉਫਾਨ ਤੇ ਹੈ ਔਰ ਪਾਣੀ ਲਗਾਤਾਰ ਵੱਧ ਰਿਹਾ ਹੈ। ਤਾਂ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ, ਪਰ ਪ੍ਰਸ਼ਾਸਨ ਦੇ ਕੁਝ ਅਧਿਕਾਰੀ ਕਹਿ ਰਹੇ ਆ ਕਿ ਪਾਣੀ ਘਟ ਗਿਆ, ਪਰ ਨਹੀਂ, ਜੋ ਦੇਖਣ ਵਿੱਚ ਜੇਕਰ ਇਸ ਜਗ੍ਹਾ ਤੇ ਪਾਣੀ ਵੱਧ ਰਿਹਾ ਤਾਂ ਮਤਲਬ ਪਾਣੀ ਵੱਧ ਰਿਹਾ। ਜਿਸ ਜਗ੍ਹਾ ਤੇ ਅਸੀਂ ਮੌਜੂਦ ਆ, mehatpur, ਜੋ mehatpur ਤੋਂ ਜੋ jagraon ਨੂੰ ਰਸਤਾ ਜਾਂਦਾ, ਰਸਤੇ 'ਚ ਦਰਿਆ ਸਤਲੁਜ ਦਾ ਪੁਲ ਹੈ, ਤਾਂ ਅਸੀਂ ਉਸ ਜਗ੍ਹਾ ਤੇ ਮੌਜੂਦ ਹਾਂ। ਤਾਂ ਕੁਛ ਲੋਕ ਨਿਸ਼ਾਨੀਆਂ ਲਾ ਗਏ ਹੋਣਗੇ, ਤਾਂ ਇਹ ਤੁਸੀਂ ਦੇਖ ਸਕਦੇ ਹੋ। ਕੁਛ ਟਾਈਮ ਪਹਿਲਾਂ ਇੱਥੇ ਦੀ ਤਸਵੀਰ ਹੈ, ਤਾਂ ਪਾਣੀ ਹੁਣ ਇਹਦੇ ਤਕਰੀਬਨ ਬਰਾਬਰ ਇਹ ਤੋਂ ਅੱਗੇ ਲੰਘਣਾ ਸ਼ੁਰੂ ਹੋ ਗਿਆ। ਤਾਂ ਇੱਕ ਨਿਸ਼ਾਨੀ ਲਗਾਈ ਸੀ ਪਾਣੀ ਇਸ ਤੋਂ ਅੱਗੇ। ਇੱਧਰ ਤੁਸੀਂ ਪੁਲ ਦੇਖ ਸਕਦੇ ਹੋ ਦਰਿਆ ਦੀ, ਤੇ ਸਾਹਮਣੇ ਤੁਸੀਂ ਵੱਡਾ ਪਿੱਲਰ ਥੰਮ ਕਹਿ ਸਕਦੇ ਹੋ ਪੁਲ ਦਾ, ਉਸ ਦੇ ਪਾਣੀ ਨਜ਼ਦੀਕ ਪਹੁੰਚਣ ਵਾਲਾ ਹੋ ਚੁੱਕਿਆ। ਇੱਧਰ ਦਰਿਆ ਸਤਲੁਜ ਪੂਰਾ ਉਫਾਨ ਤੇ ਹੈ ਦਾ ਹਾਲਾਤ ਤਰਸਯੋਗ ਨੇ, ਜਿੰਨੇ ਵੀ ਝੋਨੇ ਸੀ ਤਕਰੀਬਨ ਪਾਣੀ ਦੇ ਵਿੱਚ ਡੁੱਬ ਚੁੱਕੇ ਹੈ। ਹਾਲਾਤ ਉਹਨਾਂ ਦੇ ਬਹੁਤ ਜ਼ਿਆਦਾ ਮਾੜੇ ਹੈ। ਜਿਸ ਜਗ੍ਹਾ ਅਸੀਂ ਮੌਜੂਦ ਹਾਂ, ਜੇਕਰ ਆਪਾਂ ਇੱਧਰੋਂ ਚੜ੍ਹਦੇ ਵਾਲੇ ਪਾਸੇ ਤਕਰੀਬਨ ਕਿਲੋਮੀਟਰ ਤੋਂ ਸ਼ੁਰੂ ਕਰ ਲਈਏ ਤਾਂ ਅੱਗੇ ਪਾਣੀ ਪਾਣੀ ਹੈ, ਤਕਰੀਬਨ ਸਾਰੇ ਝੋਨੇ ਤਬਾਹ ਹੋ ਚੁੱਕੇ ਆ। ਬਹੁਤ ਜ਼ਿਆਦਾ ਹਾਲਾਤ ਮਾੜੇ ਨੇ, ਚਿੰਤਾਜਨਕ ਹਾਲਾਤ ਨੇ। ਤਾਂ ਇੱਧਰ ਅੱਗੇ ਤੱਕ ਤਸਵੀਰਾਂ ਤੁਸੀਂ ਦੇਖ ਲਓ ਕਿ ਜਗ੍ਹਾ ਤੇ ਕਾਫੀ ਉੱਚਾ ਥਾਂ ਸੀ, ਇਹ ਦਰਿਆ ਇੱਥੋਂ ਕਾਫੀ ਦੂਰ ਹੈ, ਪਰ ਅੱਜ ਦੇ ਹਾਲਾਤ ਇੱਥੇ ਹੁਣ ਤਰਸਯੋਗ ਬਣ ਚੁੱਕੇ ਹੈ। ਪ੍ਰਸ਼ਾਸਨ ਨੇ ਜੋ ਕੰਮ ਕੀਤਾ, ਮੈਂ ਵਾਰ-ਵਾਰ ਕਹਿ ਰਿਹਾ ਕਿ ਇੰਨਾ ਕੋਈ ਵਧੀਆ ਕੰਮ ਨਹੀਂ ਕੀਤਾ। ਸਿਰਫ ਲੋਕ ਤਰਪਾਲਾਂ ਮੰਗ ਰਹੇ ਆ, ਤਰਾਹੀ ਤਰੇ ਕਰ ਰਹੇ ਆ, ਕਿਉਂਕਿ ਬਾਰਿਸ਼ ਦੇ ਨਾਲ ਬਹੁਤ ਸਾਰੇ ਘਰ ਚੋਣ ਲੱਗ ਗਿਆ, ਪਰ ਪ੍ਰਸ਼ਾਸਨ ਦੇ ਵੱਲੋਂ ਕੋਈ ਵੀ ਰਾਹਤ ਨਹੀਂ ਦਿੱਤੀ ਗਈ। ਤਾਂ ਇੱਧਰ ਦੀ ਤਸਵੀਰ ਦੁਬਾਰਾ ਫੇਰ ਦਿਖਾ ਦਿੰਦੇ ਹਾਂ ਕਿ ਹਾਲਾਤ ਸਤਲੁਜ ਨੇ ਲੋਕਾਂ ਦੇ ਤਰਸਯੋਗ ਕਰ ਦਿੱਤੇ ਆ। ਲੋਕ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਖੜ੍ਹੇ ਰਹਿੰਦੇ ਆ ਕਿ ਸ਼ਾਇਦ ਪਾਣੀ ਘਟਣ ਦੀ ਕੁਝ ਅਪਡੇਟ ਆ ਜੇ। ਪੁੱਛਦੇ ਆ ਵਾਰ-ਵਾਰ ਸਾਨੂੰ, ਵੀਰ ਜੀ ਪਾਣੀ ਘਟ ਗਿਆ ਕਿ ਵੱਧ ਗਿਆ, ਪਰ ਜਾਣਕਾਰੀ ਨਿਕਲ ਕੇ ਜਦੋਂ ਸਾਹਮਣੇ ਇਹੀ ਹੁੰਦੀ ਕਿ ਪਾਣੀ ਵੱਧ ਰਿਹਾ, ਤਾਂ ਫਿਰ ਚਿਹਰੇ ਮੁਰਝਾ ਜਾਂਦੇ ਆ। ਬਹੁਤ ਸਾਰੇ ਕਿਸਾਨ ਮਿਲਦੇ ਆ ਜਿਹੜੇ ਕਿ ਲਗਾਤਾਰ ਵਿਲਕਦੇ ਰੋਂਦੇ ਆ। ਜਦੋਂ ਸੱਤਰ ਸੱਤਰ ਹਜ਼ਾਰ ਰੁਪਏ ਲਗਾ ਕੇ ਫਸਲ ਜਦੋਂ ਤਬਾਹ ਹੋ ਜੇ ਤਾਂ ਫਿਰ ਕਿਸਾਨ ਰੋਵੇ ਨਾ ਤਾਂ ਹੋਰ ਕੀ ਕਰੇ। ਤਾਂ ਬਹੁਤ ਵੱਡੀ ਅਪਡੇਟ ਹੈ। ਤਾਂ ਇੱਧਰ ਦੀ ਅੱਗੇ ਤੱਕ ਤਸਵੀਰ ਦਿਖਾ ਦਿੰਦੇ ਹਾਂ ਇੱਕ ਵਾਰ। ਤਾਂ ਇਸ ਵਕਤ ਦੀ ਵੱਡੀ ਅਪਡੇਟ। ਤਾਂ ਜੇਕਰ ਆਪਾਂ ਬਿਆਸ ਦਰਿਆ ਦੀ ਗੱਲ ਕਰੀਏ ਤਾਂ ਹਰੀਕੇ ਹੈੱਡ ਵਰਕਸ ਤੋਂ ਅੱਗੇ ਦੋ ਲੱਖ ਪਝੱਤਰ ਹਜ਼ਾਰ ਕਿਊਸਕ ਪਾਣੀ ਫਿਰੋਜ਼ਪੁਰ, ਫਾਜ਼ਿਲਕਾ ਦੇ ਇਲਾਕਿਆਂ ਨੂੰ ਜਾ ਰਿਹਾ, ਜਿਹੜੇ ਕਿ ਸਭ ਤੋਂ ਵੱਧ ਪ੍ਰਭਾਵਿਤ ਇਲਾਕੇ ਹੋਏ ਨੇ। ਅੱਗੇ ਫਾਜ਼ਿਲਕਾ ਦੇ ਨੇੜੇ ਘੁਰਕਾ ਪਿੰਡ, ਗੁੱਦੜ ਵਾਲੀ ਭੈਣੀ, ਉੱਥੇ ਆਸ-ਪਾਸ ਦੇ ਪਿੰਡ ਨੇ। ਫਾਜ਼ਿਲਕਾ ਤੇ ਫਿਰੋਜ਼ਪੁਰ ਸਭ ਤੋਂ ਵੱਧ ਪ੍ਰਭਾਵਿਤ ਹੋਇਆ ਦਰਿਆ ਸਤਲੁਜ ਤੋਂ ਅੱਗੇ। ਦੂਜੇ ਪਾਸੇ ਸੁਲਤਾਨਪੁਰ ਦਾ ਏਰੀਆ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ, ਤਾਂ ਗੁਰਦਾਸਪੁਰ ਹੋ ਗਿਆ। ਤੇ ਜਾਂ ਫਿਰ ਅੱਗੇ ਆਪਾਂ ਹੁਣ ਜੋ ਨਵੀਂ ਅਪਡੇਟ ਹੈ, ਜੋ ਘੱਗਰ ਦਰਿਆ ਦੇ ਵਿੱਚ ਪਾਣੀ ਵੱਧ ਰਿਹਾ ਲਗਾਤਾਰ, ਤਾਂ ਉੱਥੇ ਵੀ ਲੋਕ ਬਹੁਤ ਸਾਰੇ ਹੁਣ ਨਿਰਾਸ਼ ਹੋ ਚੁੱਕੇ ਆ। ਸੁਖਨਾ ਝੀਲ ਤੋਂ ਪਾਣੀ ਛੱਡਿਆ ਗਿਆ, ਘੱਗਰ ਦਰਿਆ ਦੀ ਅਪਡੇਟ ਦੇ ਦੇਵਾਂ, ਹੁਣ ਉੱਥੇ ਪਾਣੀ ਲਗਾਤਾਰ ਵੱਧ ਰਿਹਾ। ਔਰ ਜਿਸ ਜਗ੍ਹਾ ਤੇ ਅਸੀਂ ਖੜ੍ਹੇ ਹਾਂ, ਜੇਕਰ ਆਪਾਂ ਇੱਥੋਂ ਵੀ ਲਹਿੰਦੇ ਵਾਲੇ ਪਾਸੇ ਦੀ ਗੱਲ ਕਰੀਏ ਤਾਂ ਅੱਗੇ ਪਿੰਡ ਇੱਕ ਬਾਬੂਪੁਰ ਹੈ, ਉਦੋਂ ਅੱਗੇ ਇੱਕ ਥੰਮੂ ਵਾਲਾ ਪਿੰਡ ਹੈ। ਉੱਥੇ ਬੰਨ ਦੇ ਹਾਲਾਤ ਤਰਸਯੋਗ ਹੋ ਚੁੱਕੇ ਹੈ, ਉੱਥੋਂ ਬੰਨ ਟੁੱਟ ਸਕਦਾ, ਤਾਂ ਹਾਲਾਤ ਉੱਥੇ ਦੇ ਬਹੁਤ ਜ਼ਿਆਦਾ ਮਾੜੇ ਹੈ। ਅੱਗੇ ਲੋਹੀਆਂ ਵਾਲਾ ਜੋ ਏਰੀਆ ਉਹ ਵੀ ਬਹੁਤ ਜ਼ਿਆਦਾ ਪ੍ਰਭਾਵਿਤ ਹੈ, ਕਿਉਂਕਿ ਉੱਥੇ ਤਾਂ ਬੰਨਾਂ ਦੇ ਹਾਲਾਤ ਵੀ ਬਹੁਤ ਜ਼ਿਆਦਾ ਮਾੜੇ ਨੇ, ਬਹੁਤ ਜ਼ਿਆਦਾ ਮਾੜੇ ਨੇ ਉੱਥੇ। ਉੱਥੇ ਕਈ ਸਾਨੂੰ ਰਿਪੋਰਟਾਂ ਵੀ ਮਿਲ ਰਹੀਆਂ, ਫੋਨ ਲੋਕ ਕਰ ਰਹੇ ਕਿ ਸਾਡਾ ਪਾਣੀ ਵਾਲਾ ਜੋ ਬੰਨ ਦੇ ਅੰਦਰ ਪਾਣੀ ਹੈ, ਪੰਜ ਛੇ ਛੇ ਫੁੱਟ ਪਾਣੀ ਦਰਿਆ ਦੇ ਅੰਦਰ ਵਾਰ ਹੈ, ਬੰਨ ਦੇ ਨਾਲ ਲੱਗਿਆ ਹੋਇਆ ਤੇ ਬੰਨ ਖਰ ਰਿਹਾ। ਤਾਂ ਇਸ ਟਾਈਮ ਦੀ ਵੱਡੀ ਜੋ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਉਹ ਲਗਾਤਾਰ ਵੱਧ ਰਿਹਾ, ਅਜੇ ਘਟਣ ਦੀ ਕੋਈ ਕੋਈ ਵੀ ਇਸ ਟਾਈਮ ਅਪਡੇਟ ਨਹੀਂ ਆਈ ਹੈ ਸਾਡੇ ਕੋਲ ਕਿ ਪਾਣੀ ਘਟ ਗਿਆ। ਤਾਂ ਇਹ ਤਸਵੀਰਾਂ ਦਰਦਨਾਕ ਨੇ। ਅੱਗੇ ਜਾ ਕੇ ਜਿੱਦਾਂ ਕਿਸੇ ਪਹਿਲਾਂ ਤਸਵੀਰਾਂ ਦਿਖਾਈਆਂ ਸੀ, ਕੱਲ੍ਹ ਰਿਪੋਰਟਿੰਗ ਕਰ ਰਹੇ ਸੀ, ਇੱਥੋਂ ਕਾਫੀ ਜ਼ਿਆਦਾ ਅੱਗੇ ਜਾ ਕੇ, ਤਾਂ ਹੁਣ ਪਾਣੀ ਕਾਫੀ ਜ਼ਿਆਦਾ ਅੱਗੇ ਵੱਧ ਚੁੱਕਿਆ ਹੈ। ਇੱਕ ਲੱਖ ਪੰਤਾਲੀ ਹਜ਼ਾਰ ਕਿਊਸਕ ਪ੍ਰਸ਼ਾਸਨ ਨੇ ਦੱਸਿਆ ਅੱਸੀ ਤੋਂ ਨੱਬੇ ਹਜ਼ਾਰ, ਪਰ ਜਦੋਂ ਸਾਡੇ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਕਿ ਇੱਕ ਲੱਖ ਪੰਤਾਲੀ ਹਜ਼ਾਰ ਕਿਊਸਕ ਦਰਿਆ ਦੇ ਵਿੱਚ ਪਾਣੀ ਆ ਰਿਹਾ ਹੈ। ਤਾਂ ਇਹ ਸਾਹਮਣੇ ਹੁਣ ਅੱਗੇ ਦਿਖਾਵਾਂਗੇ ਕਿੱਥੇ ਖੜ੍ਹ ਕੇ ਅਸੀਂ, ਤੁਸੀਂ ਲਗਾਤਾਰ ਰਿਪੋਰਟਾਂ ਦੇਖਦੇ ਸੀ, ਇਸ ਜਗ੍ਹਾ ਤੇ ਰਿਪੋਰਟਾਂ ਕਰਦੇ ਸੀ, ਉਸ ਜਗ੍ਹਾ ਤੇ ਵੀ ਹੁਣ ਪਾਣੀ ਆ ਚੁੱਕਿਆ। ਤਾਂ ਆਪਣੇ ਆਪ 'ਚ ਬਹੁਤ ਵੱਡੀ ਅਪਡੇਟ ਹੈ। ਪ੍ਰਸ਼ਾਸਨ ਦੀਆਂ ਨਲਾਇਕੀਆਂ ਲਗਾਤਾਰ ਸਾਹਮਣੇ ਆਈਆਂ, ਪ੍ਰਸ਼ਾਸਨ ਨੇ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ। ਬੰਨਾਂ ਤੇ ਮਿੱਟੀ ਦਾ ਹੋ ਗਿਆ ਜਾਂ ਫਿਰ ਹੋਰ ਹੋ ਗਿਆ, ਸਿਰਫ ਵਾਹਵਾ ਖੱਟਣ ਲਈ ਫੋਟੋਆਂ ਜ਼ਰੂਰ ਪ੍ਰਸ਼ਾਸਨ ਖਿਚਵਾਉਣ ਆ ਰਿਹਾ। ਤਾਂ ਵੀਡੀਓ ਨੂੰ ਚੱਲਦੇ ਚੱਲਦੇ ਇੱਕ ਵਾਰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਅਪਡੇਟ ਅੱਗੇ ਤੱਕ ਪਹੁੰਚਾਈ ਜਾ ਸਕੇ। ਬਹੁਤ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ। ਸ਼ਾਮ ਦੀਆਂ ਤਸਵੀਰਾਂ ਨੇ ਜੋ ਤੁਸੀਂ ਲਗਾਤਾਰ ਆਪਣੇ ਫੋਨ ਸਕਰੀਨ ਤੇ ਦੇਖ ਰਹੇ ਹੋ। ਤਾਂ ਵੱਡੀ ਅਪਡੇਟ ਹੈ, ਕਿਸਾਨ ਆਗੂ ਸਾਡੇ ਨਾਲ ਮੌਜੂਦ ਰਹਿਣਗੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਤਾਂ ਲਾਈਵ ਤਸਵੀਰਾਂ ਸਿੱਧੀਆਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਤਾਂ ਸਿਮਰਨ ਜੀ ਮੇਰੇ ਨਾਲ ਨੇ। ਸਿਮਰਨ ਵੀਰ, ਦਰਿਆ ਸਤਲੁਜ ਪੂਰਾ ਉਫਾਨ ਤੇ ਹੈ, ਕਿਸਾਨੀ ਕਹਿ ਸਕਦੇ ਹਾਂ ਕਿ ਇਸ ਟਾਈਮ ਫਿਰ ਇੱਕ ਵਾਰ ਵੱਡੇ ਸੰਕਟ ਦੇ ਵਿੱਚ ਹੈ। ਪ੍ਰਸ਼ਾਸਨ ਨੂੰ ਕਿਸ ਤਰ੍ਹਾਂ ਦੇਖਦੇ ਹੋ? ਅਜੇ ਤੱਕ ਪ੍ਰਸ਼ਾਸਨ ਨੇ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ। ਲੋਕਾਂ ਦੀ ਗੁਹਾਰ ਸੁਣ ਕੇ ਪ੍ਰਸ਼ਾਸਨ ਕਹਿ ਸਕਦਾ ਕਿ ਨਹੀਂ ਬੋੜਿਆ ਇੱਥੇ।
ਅੱਜ ਤੋਂ ਇੱਕ ਹਫ਼ਤਾ ਪਹਿਲੋਂ ਵੀ ਮੈਂ ਇੱਥੇ ਏਸੀ ਥਾਂ ਤੇ ਆ ਕੇ ਇੰਟਰਵਿਊ ਦਿੱਤੀ ਸੀ ਵੀ ਪ੍ਰਸ਼ਾਸਨ ਉਦੋਂ ਵੀ ਨਹੀਂ ਆਇਆ ਤੇ ਪਿਛਲੀ ਵਾਰੇ ਵਾਰੀਆਂ 'ਚ ਵੀ ਨਹੀਂ ਆਇਆ ਤੇ ਹੁਣ ਵੀ ਨਹੀਂ ਹਲੇ ਤੱਕ ਆਇਆ। ਪ੍ਰਸ਼ਾਸਨ ਦੇ ਬਹੁਤ ਹਾਲਾਤ ਮਾੜੇ ਆ। ਹਰਦੀਪ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਕਿਸਾਨ ਅੱਗੇ ਹੀ ਬਹੁਤ ਵੱਡੇ ਵੱਡੇ ਸੰਕਟਾਂ 'ਚ ਫਸੇ ਆ। ਇੱਕ ਆ ਮੀਂਹਾਂ ਦਾ ਮੀਂਹਾਂ ਦੀ ਮਾਰ ਜਿਹੜੀ ਚੱਲ ਰਹੇ ਆ, ਹਾਂ ਦੂਜੇ ਪਾਸੇ ਫਲੱਡ ਆ ਜੀ।
ਇੱਕ ਪਾਸੇ ਬਾਰਿਸ਼, ਦੂਜੇ ਪਾਸੇ ਫਲੱਡ ਹੈ।
ਤੁਸੀਂ ਯਕੀਨ ਕਰੋ, ਜਿਹੜਾ ਡੇਰਾ ਬਾਬਾ ਨਾਨਕ ਆ, ਹਲੇ ਤੱਕ ਤਾਂ ਪ੍ਰਸ਼ਾਸਨ ਉੱਥੇ ਤੱਕ ਨਹੀਂ ਪਹੁੰਚਿਆ। ਸਾਡੇ ਸਤਲੁਜ ਵਾਲਿਆਂ ਦੀ ਤਾਂ ਕੀ ਸਾਰ ਲੈਣੀ, ਹਲੇ ਇਹਨਾਂ ਨੇ ਬਿਆਸ ਵਾਲਿਆਂ ਦੀ ਸਾਰ ਨਹੀਂ ਲਈ ਪ੍ਰਸ਼ਾਸਨ ਨੇ।
ਬਾਈ ਜੀ, ਇੱਕ ਤੁਹਾਨੂੰ ਹੋਰ ਤੁਹਾਨੂੰ ਦੱਸ ਦੇਵਾਂ, ਸ਼ਾਇਦ ਤੁਸੀਂ ਕੱਲ੍ਹ ਉੱਥੇ ਦੇਖ ਵੀ ਰਹੇ ਸੀ ਕਿ ਪ੍ਰਸ਼ਾਸਨ ਨੇ ਦੋ ਟਰਾਲੀਆਂ ਮਿੱਟੀ ਦੀਆਂ ਸੁੱਟ ਦਿੱਤੀਆਂ ਬੰਨ ਤੇ, ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਤੀਜੇ ਦਿਨ ਪਹੁੰਚਿਆ ਉੱਥੇ ਬੋਰੇ ਭਰਨ ਦੇ ਲਈ।
ਹੂੰ
ਬੋਰੇ ਭਰ ਤੇ ਲੋਕ ਕਹਿੰਦੇ ਕਿ ਬੋਰੇ ਜੇ ਤੁਹਾਡੇ ਤੋਂ ਲੱਗਦੇ ਤਾਂ ਲਗਾ ਲਓ, ਤੇ ਪ੍ਰਸ਼ਾਸਨ ਬੋਰੇ ਵਿੱਚ ਹੀ ਰੱਖ ਕੇ ਵਾਪਸ ਚਲਾ ਗਿਆ ਤੇ ਉੱਥੇ ਦਰਿਆ ਨੂੰ ਵੱਡਾ ਖੋਰਾ ਲੱਗਿਆ ਹੋਇਆ ਇਸ ਟਾਈਮ।
ਆਪਾਂ ਜਿੱਦਾਂ ਪਿੱਛੇ ਨਿਗਾਹ ਮਾਰਦੇ ਆਏ ਆ, ਤੁਸੀਂ ਥਾਂ ਥਾਂ ਰਿਪੋਰਟ ਦੇ ਹੀ ਰਹੇ ਦੇ ਹੀ ਰਹੇ ਹੋ ਆਪਣੇ ਸਤਲੁਜ ਦਰਿਆ ਦੀ। ਤੁਸੀਂ ਵੀ ਦੇਖਿਆ ਪਿੱਛੇ ਆਪਣੀ ਨੋਚ ਕਿੰਨੀ ਖੁਰ ਗਈ ਆ।
ਹਾਲਾਤ ਖਦਸ਼ਾ ਹੋ ਚੁੱਕੇ ਉੱਥੇ।
ਹਾਂ, ਬਹੁਤ ਬਹੁਤ ਖਸਤਾ ਹਾਲਾਤ ਆ, ਬੰਨਾਂ ਨਾਲ ਪਾਣੀ ਜਾ ਲੱਗਾ, ਕਿਸੇ ਵੀ ਵਕਤ ਨੁਕਸਾਨ ਹੋ ਸਕਦਾ। ਪਰ ਪ੍ਰਸ਼ਾਸਨ ਨੂੰ ਚਾਹੀਦਾ ਵੀ ਇੱਕ ਦੋ ਟਰਾਲੀਆਂ ਨਾਲ ਇੱਥੇ ਕੀ ਬਣੂਗਾ, ਇੱਕ ਦੋ ਟਰਾਲੀਆਂ ਨਾਲ ਕਿਤੇ ਬੰਨ ਵੱਜਦੇ ਆ। ਪ੍ਰਸ਼ਾਸਨ ਜਿੰਨੀ ਵੱਡੀ ਗਿਣਤੀ 'ਚ ਅਸੀਂ ਤਾਂ ਉਮੀਦ ਕਰਦੇ ਹਾਂ, ਪਰ ਸਾਨੂੰ ਉਮੀਦ ਹੈ ਨਹੀਂ ਇਹਨਾਂ ਤੋਂ।
ਦੂਜੇ ਪਾਸੇ ਬਾਰਿਸ਼ ਦਾ ਮੌਸਮ ਆ ਜੀ, ਲੋਕ ਇੱਥੋਂ ਦੇ ਜੋ ਬੰਨਾਂ ਦੇ ਉੱਪਰ ਬੈਠੇ ਆ, ਮਕਾਨ ਚੋਣ ਲੱਗ ਗਏ, ਤਾਂ ਤਰਪਾਲਾਂ ਦੀ ਮੰਗ ਕਰ ਰਹੇ ਆ ਕਿ ਤਰਪਾਲਾਂ ਸਾਨੂੰ ਦਿੱਤੀਆਂ ਜਾਣ, ਪਰ ਜੋ ਸਾਡੀ ਸਰਕਾਰ ਹੈ ਤਰਪਾਲਾਂ ਦਿੱਤੀਆਂ ਗਈਆਂ ਉਹ ਵੀ ਫਟੀਆਂ ਪੁਰਾਣੀਆਂ, ਤਾਂ ਲੋਕ ਉਹ ਵੀ ਕਿਤੇ ਨਾ ਕਿਤੇ ਲੋਕ ਸਵਾਲ ਸਰਕਾਰ ਤੇ ਖੜੇ ਕਰ ਰਹੇ ਆ ਕਿ ਬੜੇ ਚਾਵਾਂ ਦੇ ਨਾਲ ਵੋਟਾਂ ਪਾਈਆਂ ਸੀ, ਪਰ ਇਹ ਤਾਂ ਸਾਡੇ ਕਹਿੰਦੇ ਆਪਣਾ ਬਣਾ ਕੇ ਲੁੱਟ ਲਿਆ ਤੇ ਹੁਣ ਕਹਿੰਦੇ ਸਾਡੀ ਸਾਰ ਨਹੀਂ ਲੈ ਰਹੇ।
ਇਹ ਫੇਲ ਹੋਈ ਸਰਕਾਰ ਆ ਜੀ। ਜਿਹੜੀਆਂ ਪਿਛਲੀਆਂ ਸਰਕਾਰਾਂ ਸੀ ਉਹਨਾਂ ਨੂੰ ਲੋਕਾਂ ਨੇ ਨਕਾਰਿਆ ਸੀ ਵੀ ਇਹਨਾਂ ਤੋਂ ਇਹ ਕੁਛ ਚੰਗਾ ਕਰਨਗੇ, ਪਰ ਇਹ ਉਹਨਾਂ ਤੋਂ ਵੀ ਨਿਕੰਮੀ ਸਰਕਾਰ ਨਿਕਲੀ ਆ, ਉਹਦੇ ਤੋਂ ਵੀ ਫੇਲ ਹੋਈ ਸਰਕਾਰ ਆ। ਜਿਹੜੀ ਤਰਪਾਲਾਂ ਦਾ ਤੁਸੀਂ ਬਾਅਦ ਦੀ ਗੱਲ ਆ, ਅਸੀਂ ਤਾਂ ਇਹ ਕਹਿੰਦੇ ਬੰਨਾਂ ਦੀ ਸਾਰ ਤਾਂ ਲੈਣ ਆਓ, ਬੰਨਾਂ ਤੇ ਆ ਕੇ ਘੁੰਮ ਕੇ ਡੀ ਬੰਨਾਂ ਤੱਕ ਆ ਕੇ ਦੇਖੋ ਤਾਂ ਸਹੀ ਵੀ ਕੀ ਹਾਲਾਤ ਆ ਲੋਕਾਂ ਦੇ।
ਬੰਨਾਂ ਤੱਕ ਕੋਈ ਨਹੀਂ ਪਹੁੰਚਿਆ, ਆ ਕੇ ਪ੍ਰਸ਼ਾਸਨ ਦੇ ਘਰ ਹੀ ਚੱਲ ਗਿਆ ਇਹ।
ਲੋਕਾਂ ਨੇ ਕੱਢ ਕੱਢ ਕੇ ਫਰਨੀਚਰ ਬਾਹਰ ਰੱਖੇ ਆ, ਵੀ ਫਰਨੀਚਰ ਤੁਸੀਂ ਪੁੱਛੋ ਆ ਕੇ ਲੋਕਾਂ ਨੂੰ ਕੀ ਲੋੜਾਂ ਆ। ਜਿਹੜੇ ਬੰਨਾਂ ਦੇ ਉੱਤੇ ਬੈਠੇ ਲੋਕ ਉਹਨਾਂ ਨੂੰ ਪੁੱਛੋ ਆ ਕੇ ਕੀ ਲੋੜਾਂ। ਹਾਲੇ ਤਾਂ ਜਿਹੜਾ ਫਲੱਡਾਂ ਵਾਲੀ ਤਾਂ ਗੱਲ ਹੀ ਬਾਅਦ ਦੀ ਆ। ਜ਼ਿਲ੍ਹਾ ਜਲੰਧਰ ਦੇ ਬੰਨਾਂ ਦੇ ਉੱਤੇ ਇੰਨਾ ਬੁਰਾ ਹਾਲ ਆ ਵੀ ਸਾਡੇ ਜਿਹੜੇ ਅੰਦਰ ਘਰ ਆ ਉਹਨਾਂ ਨੇ ਆਪਣੇ ਕੱਢ ਕੱਢ ਕੇ ਫਰਨੀਚਰ ਵਿਚਾਰੇ ਬੰਨਾਂ ਦੇ ਉੱਤੇ ਰੱਖ ਕੇ ਬੈਠੇ ਆ। ਰੋਟੀ ਪਤਾ ਨਹੀਂ ਕਿਸੇ ਦੀ ਪੱਕਣੀ ਕਿ ਨਹੀਂ ਪੱਕਣੀ, ਪਰ ਪ੍ਰਸ਼ਾਸਨ ਬਿਲਕੁਲ ਫੇਲ ਹੋਇਆ ਆ। ਅਸੀਂ ਤਾਂ ਇਹੀ ਬਾਰ-ਬਾਰ ਇਹੀ ਕਹਿੰਦੇ ਆ ਵੀ ਇੱਕ ਵਾਰੀ ਪ੍ਰਸ਼ਾਸਨ ਆਵੇ, ਬੰਨਾਂ ਤੇ ਆ ਕੇ ਹਾਲਾਤ ਜ਼ਰੂਰ ਚੈੱਕ ਕਰੇ।
ਦੂਜੇ ਪਾਸੇ ਸਰ, ਜਿੱਦਾਂ ਕਿ ਝੋਨੇ ਦੀ ਫਸਲ ਹੈ ਪੱਕਣ ਵਾਲੀ ਸੀ, ਕਿਸਾਨਾਂ ਨੂੰ ਵੱਡੀਆਂ ਉਮੀਦਾਂ ਹੁੰਦੀਆਂ, ਕਿਸੇ ਨੇ ਆੜ੍ਹਤੀ ਕੋਲ ਪੈਸੇ ਫੜੇ ਆ, ਕਿਸੇ ਨੇ ਵਿਆਜ ਤੋਂ ਸੱਤਰ ਸੱਤਰ ਹਜ਼ਾਰ ਰੁਪਇਆ ਠੇਕਾ ਹੈ, ਤਾਂ ਜਿਹੜੀ ਫਸਲ ਝੋਨਾ ਦੀ ਫਸਲ ਡੁੱਬ ਗਈ ਹੈ ਦਰਿਆ ਦੇ ਵਿੱਚ, ਤੇ ਕੀ ਲੱਗਦਾ ਕਿ ਤਿੰਨ ਚਾਰ ਦਿਨ ਪਾਣੀ ਖੜਾ ਰਹੂਗਾ, ਕਿਤੇ ਨਾ ਕਿਤੇ ਕੋਈ ਬੱਚੇ ਬਚਣ ਦੀ ਉਮੀਦ ਹੈ?
ਹੂੰ
ਉਹ
ਨਹੀਂ ਜੀ, ਫਸਲ ਕੋਈ ਨਹੀਂ ਬਚਣੀ। ਜਿਹੜਾ ਫਸਲ ਪਾਣੀ ਦੀ ਲਪੇਟ ਦੇ ਅੰਦਰ ਆ ਗਈ ਆ ਉਹ ਖਤਮ ਆ ਬਿਲਕੁਲ। ਉਹਦਾ ਜੇ ਉਹ ਪਾਣੀ ਸੁੱਕ ਵੀ ਜਾਂਦਾ ਤਿੰਨ ਚਾਰ ਦਿਨਾਂ ਬਾਅਦ ਹਰਦੀਪ ਜੀ, ਪਰ ਉਹ ਫਸਲ ਦੇ ਵਿੱਚ ਉਹ ਵਾਲਾ ਝਾੜ, ਉਹ ਵਾਲਾ ਰੁਤਬਾ ਨਹੀਂ ਨਿਕਲਣਾ ਜੋ ਅੱਗੇ ਸੀਗਾ। ਜੋ ਪਾਣੀ ਤੁਹਾਨੂੰ ਪਤਾ ਜਿਹੜੀਆਂ ਮੁੰਜਰਾਂ ਗੋਭ ਦੇ ਵਿੱਚ ਵੀ ਆ, ਉਹ ਵੀ ਪਾਣੀ ਦੀ ਲਪੇਟ 'ਚ ਆ ਗਈਆਂ। ਫਸਲ ਦਾ ਤਾਂ ਬਹੁਤ ਵੱਡਾ ਨੁਕਸਾਨ ਹੈ ਜਾਨੀ। ਅਸੀਂ ਤਾਂ ਇਹ ਸੋਚਦੇ ਹਾਂ ਵੀ ਸਾਡਾ ਜਿਹੜਾ ਜਾਨੀ ਨੁਕਸਾਨ ਹੈ ਉਹ ਬਚ ਜਾਵੇ, ਮਾਲੀ ਨੁਕਸਾਨ ਤਾਂ ਹੋ ਹੀ ਗਿਆ ਕਿਸਾਨ ਦਾ, ਜਾਨੀ ਨੁਕਸਾਨ ਬਚਣ ਦਾ ਕਰਕੇ ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਹਾਂ ਵੀ ਤੁਸੀਂ ਆ ਕੇ ਬੰਨਾਂ ਦੇ ਉੱਤੇ ਪੜਸਾਰ ਲਓ, ਲੋਕਾਂ ਨੂੰ ਜ਼ਰੂਰ ਆ ਕੇ ਪੁੱਛੋ।
ਇੱਕ ਵਾਰ ਸਾਰ ਲਓ, ਪੁੱਛੋ ਤਾਂ ਜ਼ਰੂਰ।
ਲੋਕਾਂ ਦੇ ਵਿੱਚ ਤੁਹਾਡੇ ਪ੍ਰਤੀ ਜਿਹੜਾ ਜੋ ਰੋਸ ਆ ਉਹ ਆ ਕੇ ਤੁਹਾਨੂੰ ਦੱਸਣ ਵੀ ਕੀ ਕੀ ਰੋਸ ਹੈ। ਇੱਥੇ ਬੰਨਾਂ ਤੇ ਆ ਕੇ ਤੁਹਾਨੂੰ ਪਤਾ ਲੱਗਣਾ। ਕਈਆਂ ਦੇ ਸਾਡੇ ਕਈ ਬੰਨਾਂ ਦੇ ਉੱਤੇ ਜਿਹੜੇ ਘਰ ਆ ਜਿਨ੍ਹਾਂ ਦੀਆਂ ਕੰਧਾਂ ਵੀ ਡਿੱਗ ਪਈਆਂ।
ਕਿ ਮਕਾਨ ਡਿੱਗਣ ਵਾਲੇ ਹੋ ਗਏ। ਅਸੀਂ ਕਹਿੰਦੇ ਤੁਸੀਂ ਆ ਕੇ, ਕੋਈ ਡੀਸੀ ਨਹੀਂ ਆਇਆ, ਕੋਈ mehatpur ਦਾ ਥਾਣੇਦਾਰ ਨਹੀਂ ਆਇਆ, ਕੋਈ ਐਸਡੀਐਮ ਨਹੀਂ ਆਇਆ, ਕੋਈ ਕੋਈ ਤਾਂ ਘਰੋਂ ਨਿਕਲੋ। ਜੇ ਤੁਹਾਡੇ ਲਈ ਮੀਂਹ ਆ, ਲੋਕਾਂ ਲਈ ਵੀ ਮੀਂਹ ਉਨਾ ਹੀ ਆ।
ਬਹੁਤ ਬਹੁਤ ਧੰਨਵਾਦ ਜੀ, thank you ਜੀ।
ਧੰਨਵਾਦ ਜੀ, ਧੰਨਵਾਦ ਹਰਦੀਪ ਜੀ।
ਤਾਂ ਸਿਮਰਨ ਜੀ ਮੇਰੇ ਨਾਲ ਜੁੜੇ ਸੀ, ਕਿਸਾਨੀ ਮੁੱਦੇ ਤੇ ਵੀ ਵੱਡੀ ਗੱਲਬਾਤ ਕੀਤੀ ਹੈ। ਪ੍ਰਸ਼ਾਸਨ ਤੇ ਵੱਡੇ ਸਵਾਲੀਆ ਚਿੰਨ੍ਹ ਉੱਠੇ ਔਰ ਲਗਾਤਾਰ ਜਿਹਦੇ ਨਾਲ ਵੀ ਗੱਲ ਕਰਦੇ ਆ ਉਹ ਵੱਡੇ ਸਵਾਲੀਆ ਚਿੰਨ੍ਹ ਉਠਾਉਂਦਾ ਹੈ। ਪ੍ਰਸ਼ਾਸਨ ਲਗਭਗ ਫੇਲ ਹੋ ਚੁੱਕਿਆ। ਮੌਜੂਦਾ ਸਰਕਾਰ ਜੋ ਸੱਤਾ ਦੇ ਵਿੱਚ ਹੈ, ਆਮ ਆਦਮੀ ਪਾਰਟੀ ਹੈ, ਆਮ ਆਦਮੀ ਦੇ ਬਾਨਵੇਂ ਵਿਧਾਇਕ ਸੀ ਔਰ ਬਾਨਵੇਂ ਵਿਧਾਇਕਾਂ ਦੇ ਵਿੱਚੋਂ ਕਿੰਨੇ ਕੁ ਤੁਹਾਡੇ ਘਰਾਂ ਤੱਕ ਪਹੁੰਚ ਕਰਤੀ? ਹਾਂ, ਵੋਟਾਂ ਵੇਲੇ ਕਿੰਨੇ ਆਏ ਸੀ ਉਹ ਵੀ ਦੱਸ ਦਿਓ, ਔਰ ਹੁਣ ਤੁਹਾਡੇ ਕੋਲ ਹੜ੍ਹ ਪੀੜਤ ਜਦੋਂ ਤੁਸੀਂ ਹੋ ਗਏ ਹੋ ਤਾਂ ਹੁਣ ਤੁਹਾਡੇ ਕੋਲ ਕਿੰਨੇ ਆਏ ਉਹ ਵੀ ਤੁਸੀਂ ਦੱਸ ਦਿਓ। ਪਰ ਅਸੀਂ ਦਰਿਆ ਸਤਲੁਜ ਦਾ ਤਾਂ ਫਰਜ਼ ਸਮਝਦੇ ਹੋਏ ਲਗਾਤਾਰ ਅਪਡੇਟ ਪਹੁੰਚਾ ਰਹੇ ਹਾਂ। ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਕੁਝ ਸੁਣ ਲੇ, ਕੋਈ ਸਾਰ ਲੈ ਲੇ। ਲੋਕ ਤਰਪਾਲਾਂ ਨੂੰ ਤਰਸ ਰਹੇ ਹੈ, ਛੱਤਾਂ ਚੋ ਗਈਆਂ, ਲੋਕ ਤਰਾਹੀ ਤਰਾਹੀ ਕਰ ਰਹੇ ਨੇ। ਤਾਂ ਬਹੁਤ ਵੱਡੀ ਅਪਡੇਟ ਹੈ। ਇੱਧਰ ਦੀ ਤਸਵੀਰ ਇੱਕ ਵਾਰ ਫੇਰ ਦਿਖਾ ਦਿੰਦੇ ਹਾਂ ਕਿ ਹਾਲਾਤ ਹੁਣ ਤਰਸਯੋਗ ਹੋ ਚੁੱਕੇ ਆ, ਹਾਲਾਤ ਵਿਗੜ ਚੁੱਕੇ ਆ। ਦੂਜੇ ਪਾਸੇ ਭਾਖੜਾ ਡੈਮ ਹੋਵੇ, ਚਪੌਗ ਡੈਮ ਹੋਵੇ, ਜਿੰਨੇ ਵੀ ਡੈਮ ਨੇ ਉਹ ਵੀ ਹੁਣ ਉਹਨਾਂ ਦੀ ਹਾਲਾਤ ਤਰਸਯੋਗ ਹੋ ਚੁੱਕੀ ਹੈ। ਪਾਣੀ ਦਾ ਫਲੋ ਲਗਾਤਾਰ ਵੱਧ ਰਿਹਾ ਹੈ। ਤਾਂ ਭਾਖੜਾ ਦਾ ਲੈਵਲ ਸੋਲਾਂ ਸੌ ਸਤੱਤਰ ਪੁਆਇੰਟ ਅੱਠ ਹੋ ਚੁੱਕਿਆ ਹੈ, ਮਹਿਜ਼ ਦੋ ਢਾਈ ਫੁੱਟ ਹੀ ਖਤਰੇ ਦੇ ਨਿਸ਼ਾਨ ਤੋਂ ਥੱਲੇ ਹੈ। ਤਾਂ ਜਦੋਂ ਖਤਰੇ ਦੇ ਨਿਸ਼ਾਨ ਤੋਂ ਥੱਲੇ ਹੈ ਤਾਂ ਲੋਕ ਕਿਆਸ ਲਗਾਉਣ ਲੱਗੇ ਆ ਕਿ ਪਾਣੀ ਹੋਰ ਵੀ ਵੱਧ ਸਕਦਾ ਹੈ। ਜਲੰਧਰ ਡੀਸੀ ਨੇ ਐਡਵਾਈਜ਼ਰੀ ਜਾਰੀ ਜਾਰੀ ਕੀਤੀ ਹੈ ਕਿ ਤੁਸੀਂ ਦਰਿਆਵਾਂ ਦੇ ਕੰਢੇ ਤੋਂ ਦੂਰ ਹੋ, ਪ੍ਰਸ਼ਾਸਨ ਦੇ ਹੁਕਮਾਂ ਦੀ ਪਾਲਣਾ ਕਰੋ। ਪਰ ਜੋ ਤਾਜ਼ਾ ਅਪਡੇਟ ਅਸੀਂ ਤੁਹਾਡੇ ਸਾਹਮਣੇ ਦੇ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ, ਜਲ ਪੱਧਰ ਲਗਾਤਾਰ ਉਫਾਨ ਤੇ ਹੈ। ਤਾਂ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਹੈ। ਤਾਂ ਸਾਹਮਣੇ ਤੁਸੀਂ ਜੋ ਤਸਵੀਰ ਦੇਖ ਰਹੇ ਹੋ, ਇਸ ਜਗ੍ਹਾ ਤੇ ਅਸੀਂ ਕੱਲ੍ਹ ਖੜ੍ਹ ਕੇ ਰਿਪੋਰਟਿੰਗ ਕੀਤੀ ਸੀ। ਇੱਥੇ ਇਸ ਇੱਥੇ ਵਾਟਰ ਸੀ ਇੱਕ, ਉਹ ਲੰਘ ਕੇ ਗਏ ਸੀ। ਉਸ ਜਗ੍ਹਾ ਤੇ ਅੱਜ ਪੰਜ ਪੰਜ ਫੁੱਟ ਪਾਣੀ ਹੈ। ਤਾਂ ਹਾਲਾਤ ਇੰਨੇ ਤਰਸਯੋਗ ਹੋ ਚੁੱਕੇ ਹੈ, ਲੋਕਾਂ ਦੇ ਝੋਨੇ ਡੁੱਬ ਚੁੱਕੇ ਹੈ, ਲੋਕ ਤਰਾਹੀ ਤਰਾਹੀ ਕਰ ਰਹੇ ਹੈ। ਤਾਂ ਇਹ ਜੋ ਤਾਜ਼ਾ ਅਪਡੇਟ ਜੋ ਤੁਹਾਨੂੰ ਦੱਸਣਾ ਸੀ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਲਗਾਤਾਰ ਵੱਧ ਰਿਹਾ, ਅਜੇ ਤੱਕ ਪਾਣੀ ਘਟਣ ਦੀ ਕੋਈ ਉਮੀਦ ਨਹੀਂ ਹੈ, ਕੋਈ ਚਾਂਸ ਨਹੀਂ ਹੈ। ਦਰਿਆ ਸਤਲੁਜ ਦੀ ਹਰ ਇੱਕ ਐਂਗਲ ਤੋਂ ਤੁਹਾਡੇ ਤੱਕ ਤਸਵੀਰ ਪਹੁੰਚਾ ਰਿਹਾ। ਇੱਧਰ ਨਜ਼ਰ ਮਾਰ ਲਓਗੇ ਤਾਂ ਇੱਧਰ ਵੀ ਪੂਰਾ ਪਾਣੀ ਪਾਣੀ ਹੈ ਔਰ ਹਾਲਾਤ ਬਹੁਤ ਜ਼ਿਆਦਾ ਮਾੜੇ ਖਸਤਾ ਹੋ ਚੁੱਕੇ ਹੈ। ਵਾਹਿਗੁਰੂ ਪਰਮਾਤਮਾ ਸੁੱਖ ਰੱਖੇ। ਅੱਜ ਦਾ ਦਿਨ ਜਾ ਕੇ ਕੱਟ ਲਿਓ। ਜਿਹੜੇ ਬੰਨਾਂ ਦੇ ਕੰਢਿਆਂ ਤੇ ਰਹਿੰਦੇ ਆ, ਉਹ ਚਾਹੇ ਲੋਹੀਆਂ ਵਾਲੇ ਹੋਣ, ਚਾਹੇ ਫਿਰੋਜ਼ਪੁਰ ਵਾਲੇ ਹੋਣ ਜਾਂ ਦਰਿਆ ਸਤਲੁਜ ਦੇ ਕੰਢੇ ਰਹਿੰਦੇ ਹੋਣ, ਜਿਹੜੀ ਵੀ ਦਰਿਆ ਦੇ ਕੰਢਿਆਂ ਤੇ ਰਹਿੰਦੇ ਆ, ਪ੍ਰਸ਼ਾਸਨ ਨੇ ਸਾਰ ਨਹੀਂ ਲੈਣੀ, ਪਰ ਤੁਸੀਂ ਇੱਕ ਦੂਜੇ ਦੀ ਮਦਦ ਜ਼ਰੂਰ ਕਰੋ। ਜੇਕਰ ਫੋਨ ਲਗਾ ਕੇ ਪੁੱਛੋ ਜਿੱਥੇ ਬੰਨਾਂ ਟੁੱਟਣ ਦਾ ਖਤਰਾ ਹੈ, ਉਹ ਬੰਨਾਂ ਦੇ ਉੱਪਰ ਮਿੱਟੀ ਪਾ ਲਓ, ਕਿਉਂਕਿ ਪ੍ਰਸ਼ਾਸਨ ਦੇ ਤਾਂ ਹੱਥ ਲਗਭਗ ਖੜ੍ਹੇ ਹੋ ਚੁੱਕੇ ਆ। ਅਸੀਂ ਇੱਕ ਦੂਜਿਆਂ ਦੀ ਮਦਦ ਕਰਨੀ ਹੈ। ਇਸ ਮਦਦ ਦਾ ਇੱਕੋ ਇੱਕ ਜ਼ਰੀਆ ਕਿ ਵੀਡੀਓ ਨੂੰ ਸ਼ੇਅਰ ਕਰਿਓ। ਔਰ ਜਿਸ ਜਗ੍ਹਾ 'ਤੇ ਅਸੀਂ ਮੌਜੂਦ ਹਾਂ, ਪੱਠਿਆਂ ਦੀ ਬਹੁਤ ਜ਼ਿਆਦਾ ਲੋੜ ਹੈ, ਪੱਠਿਆਂ ਦੀ ਤੁਸੀਂ ਸੇਵਾ ਕਰਿਓ। ਦੂਜੀ ਗੱਲ ਕਿ ਹੁਣ ਫਿਰੋਜ਼ਪੁਰ, ਫਾਜ਼ਿਲਕਾ ਏਰੀਏ ਦੇ ਵਿੱਚ ਰਾਸ਼ਨ ਵਗੈਰਾ ਜ਼ਿਆਦਾ ਲੋੜ ਨਹੀਂ ਹੈ, ਉੱਥੇ ਰਾਸ਼ਨ ਵਗੈਰਾ ਦੀ ਲੋੜ ਨਹੀਂ ਹੈ। ਲੋੜ ਕਦੋਂ ਪਵੇਗੀ? ਜਦੋਂ ਕਣਕ ਦੀ ਬਿਜਾਈ ਦਾ ਸਮਾਂ ਹੋਊਗਾ, ਤਾਂ ਉਸ ਟਾਈਮ ਬਹੁਤ ਵੱਡੀ ਲੋੜ ਪਏਗੀ। ਉਦੋਂ ਟਰੈਕਟਰ ਲੈ ਕੇ ਆਪਣੇ ਜਾਇਓ ਉੱਥੇ ਤੇ ਉਸ ਥਾਂ ਤੇ ਫਿਰ ਕਣਕ ਬੀਜਣ ਦਾ ਕੰਮ ਉੱਥੇ ਕਰਵਾ ਕੇ ਆਇਓ, ਜੋ ਵੱਡੀ ਸੇਵਾ ਹੈ। ਤਾਂ ਕਈ ਥਾਵਾਂ ਤਾਂ ਅਜਿਹੀਆਂ ਵੀ ਨੇ ਜਿੱਥੇ ਕਣਕ ਵੀ ਨਹੀਂ ਬੀਜੀ ਜਾਣੀ। ਤਾਂ ਸਾਡੀ ਲਗਾਤਾਰ ਕੋਸ਼ਿਸ਼ ਹੈ ਕਿ ਦਰਿਆ ਸਤਲੁਜ ਦੀ ਅਪਡੇਟ, ਬਿਆਸ ਦੀ, ਘੱਗਰ ਦੀ, ਸਾਰੀਆਂ ਤੁਹਾਡੇ ਤੱਕ ਪਹੁੰਚਾਈ ਜਾਣ। ਔਰ ਸਾਡੇ ਵੱਲੋਂ ਲਗਾਤਾਰ ਕੋਸ਼ਿਸ਼ ਜਾਰੀ ਹੈ ਕਿ ਇੱਕ ਸੱਚ ਦੇ ਆਧਾਰ ਤੇ, ਸੱਚ ਦੇ ਮੁੱਦੇ ਤੇ ਹਰ ਇੱਕ ਰਿਪੋਰਟ ਤੁਹਾਡੇ ਤੱਕ ਪਹੁੰਚਾਈ ਜਾਵੇ। ਤੁਸੀਂ ਸ਼ੋਰ ਸ਼ੇਅਰ ਕਰਕੇ ਅੱਗੇ ਸਰਕਾਰ ਦੇ ਕੰਨਾਂ ਤੱਕ ਪਹੁੰਚਾ ਦਿਓ। ਤੇ ਜਾਂਦੇ ਜਾਂਦੇ ਇਹ ਤਸਵੀਰਾਂ ਦੇਖ ਲਓ। ਅਸੀਂ ਜਲਦ ਇੱਕ ਨਵੀਂ ਅਪਡੇਟ, ਵਾਹਿਗੁਰੂ ਸੁੱਖ ਰੱਖੇ ਕਿ ਪਾਣੀ ਘੱਟ ਜੇ, ਤੇ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਇਜਾਜ਼ਤ ਦਿਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।